ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਮਰਾੜ ਕਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਬਰੀਵਾਲਾ ਮੰਡੀ ਪੈ ਜਾਂਦੀ ਹੈ ਇਸ ਪਿੰਡ ਨੂੰ। ਇਸ ਪਿੰਡ ਵਿੱਚ ਬਾਈ ਜਹਰਾਂ ਦਾ ਮੈਡੀਕਲ ਦਾ ਕੰਮ ਆ ਤੇ ਹੋਰ ਵੀ ਘਰੇ ਰਾਖਵੇਂ ਪਸ਼ੂ ਰੱਖੇ ਆ ਤੇ ਦੁੱਧ ਦਾ ਕੰਮ ਵੀ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਬਹੁਤ ਹੀ ਟੌਪ ਕਲਾਸ ਮੋਹਰਾ ਝੋਟੀ ਆ, ਜਿਹਨੇ ਪਹਿਲਾ ਸੂਆ ਸੂਣਾ। ਡਿਟੇਲ ਇਹਦੀ ਆਪਾਂ ਆਪ ਹੀ ਦੇਣੀ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਚੰਗੇ ਪਸ਼ੂ ਤੁਸੀਂ ਵੀਡੀਓ ਵੇਖ ਕੇ ਤੇ ਅਨੁਮਾਨ ਲਗਾ ਕੇ ਇਹਨਾਂ ਪਸ਼ੂਆਂ ਦੀ ਤੁਸੀਂ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਡਿਟੇਲ ਇਹਦੀ ਇਸ ਪ੍ਰਕਾਰ ਆ। ਪਹਿਲਾ ਸੂਆ ਇਹਨੇ ਸੂਣਾ ਤੇ ਦਸ ਦਿਨ ਸੂਣ ਚ ਬਾਕੀ ਆ। ਦਸ ਦਿਨ ਇਹਨੇ ਸੂਣ ਚ ਲੈ ਜਾਣੇ ਆ ਦੋਸਤੋ। ਮਾਂ ਦਾ ਦੁੱਧ ਅਠਾਰਾਂ ਉੱਨੀ ਲੀਟਰ ਰਿਹਾ ਤੇ ਸੱਤ ਅੱਠ ਮਹੀਨੇ ਖੁੱਲੀ ਮਿਲਦੀ ਸੀਗੀ, ਆਪ ਛੱਡਣੀ ਪੈਂਦੀ ਸੀ ਉਹ ਜਦੋਂ ਸੱਤ ਮਹੀਨਿਆਂ ਦੀ ਗੱਭਣ ਹੋ ਜਾਂਦੀ ਸੀ। ਤੇ ਇਹਦੇ ਦੋਸਤੋ ਦਸ ਦਿਨ ਹਜੇ ਸੂਣ ਚ ਬਾਕੀ ਆ। ਤੇ ਆਪ ਦੋਸਤੋ ਇਹ ਕੋਹੇ ਨੂਰ ਬੁੱਲ ਦੀ ਆ ਤੇ ਇਹਦੇ ਅੱਗੇ ਭੀਮ ਦਾ ਬੁੱਲ ਦਾ ਸੀਮਨ ਲੱਗਿਆ। ਤੇ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ, ਬਹੁਤ ਸ਼ਾਨਦਾਰ ਝੋਟੀ ਆ। ਪਹਿਲਾ ਸੂਆ ਕਰਮ ਵਾਲੀ ਨੇ ਸੂਣਾ, ਛੋਟਾ ਛੋਟਾ ਸਿੰਗ ਆ ਤੇ ਥਣ ਬਾ ਕਮਾਲ ਆ। ਦਸ ਤੋਂ ਪੰਦਰਾਂ ਦਿਨ ਸੂਣ ਚ ਬਾਕੀ ਆ। ਦੇਖ ਸਕਦੇ ਹੋ ਦੋਸਤੋ, ਬਹੁਤ ਸ਼ਾਨਦਾਰ ਥਣ ਲੱਗਾ, ਵਿਰਲਾ ਵੀ ਚੰਗਾ ਥਣ ਤੇ ਮੋਟਾ ਵੀ ਚੰਗਾ। ਦੇਖ ਸਕਦੇ ਹੋ ਤੁਸੀਂ, ਦਸ ਤੋਂ ਬਾਰਾਂ ਦਿਨ ਸੂਣ ਚ ਬਾਕੀ ਆ। ਕੱਦ ਕਾਠ ਵੇਲ ਵਾਲੀ ਕੋਈ ਕਮੀ ਨਹੀਂ ਦੋਸਤੋ, ਬਹੁਤ ਵੱਡੀ ਝੋਟੀ ਆ। ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ, ਤੁਰਦੀ ਤੋਂ ਤੁਹਾਨੂੰ ਸਾਰੀ ਇਹਦੀ ਜੱਜਮੈਂਟ ਆ ਜਾਣੀ ਆ। ਚੌਰ ਸੈੱਟ ਵਰਗੀ ਪਈ ਆ, ਦੇਖ ਸਕਦੇ ਹੋ ਤੁਸੀਂ। ਕੱਦ ਬਹੁਤ ਹੀ ਵੱਡਾ, ਜ਼ਿਆਦਾ ਵੱਡਾ ਹੈ ਤੇ ਕੱਚੀ ਆ, ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲੈਣੀ ਆ ਦੋਸਤੋ। ਸੀਲ ਸਲੱਗ ਬਹੁਤਾ ਕਰਮ ਵਾਲੀ। ਦੂਜੇ ਪਾਸੇ ਤੋਂ ਦੋਸਤੋ ਦੇਖ ਸਕਦੇ ਹੋ, ਬਿਲਕੁਲ ਸੇਮ ਥਣ ਲੱਗਿਆ। ਮਗਰਲੇ ਨਾਲ ਮਗਰਲਾ ਥਣ ਬਰਾਬਰ ਆ ਤੇ ਮੂਹਰਲੇ ਨਾਲ ਮੂਹਰਲਾ ਥਣ ਬਰਾਬਰ ਆ। ਹਜੇ ਹਵਾਨਾ ਪ੍ਰੋਪਰ ਬਣਾਉਣ ਲੱਗੀ ਆ ਤੇ ਦਸਾਂ ਦਿਨਾਂ 'ਚ ਇਹਨੇ ਹਵਾਨਾ ਤਿਆਰ ਕਰਨਾ। ਦੇਖ ਸਕਦੇ ਹੋ ਦੋਸਤੋ, ਬਹੁਤ ਸ਼ਾਨਦਾਰ ਥਣ ਲੱਗਿਆ। ਪਿੱਠ ਪੁੜਾ ਤੁਹਾਨੂੰ ਦੂਰ ਹੋ ਕੇ ਦਿਖਾ ਦਿੰਨੇ ਆ, ਬਾਕੀ ਤੁਰਦਿਆਂ ਤੋਂ ਤੁਹਾਨੂੰ ਇਹਦੇ ਹਵਾਨੇ ਦੀ ਦੋਸਤੋ ਜੱਜਮੈਂਟ ਆ ਜਾਣੀ ਹੈ। ਬਹੁਤ ਵੱਡੀ ਝੋਟੀ ਆ, ਬਹੁਤ ਖੁੱਲੇ ਢਾਂਚੇ ਦੀ, ਤੇ ਤੋਰ ਕੇ ਵਿਖਾ ਦਿੰਨੇ ਆ। ਲਓ ਵੀ ਮਿੱਤਰੋ, ਤੁਰਦਿਆਂ ਤੋਂ ਤੁਹਾਨੂੰ ਇਹਦੀ ਜੱਜਮੈਂਟ ਆਉਣੀ ਆ। ਚੌਰ ਸੈੱਟ ਵਰਗੀ ਪਈ ਆ ਦੋਸਤੋ ਝੋਟੀ, ਦੇਖ ਸਕਦੇ ਹੋ, ਬਹੁਤ ਵੱਡੇ ਢਾਂਚੇ ਦੀ ਆ। ਸਿੱਧੀ ਲੈ ਕੇ ਚੱਲ ਬਾਪੂ, ਇੱਧਰ ਲੈ ਚੱਲ ਭਾਵੇਂ।
ਬਹੁਤ ਵੱਡੀ ਝੋਟੀ ਆ ਤੇ ਕੱਚੀ ਆ ਦੋਸਤੋ ਹਜੇ, ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰਨੀ ਹੈ। ਦੇਖ ਸਕਦੇ ਹੋ ਦੋਸਤੋ, ਅਨੁਮਾਨ ਤੁਸੀਂ ਲਾਉਣਾ, ਜੱਜਮੈਂਟ ਤੁਸੀਂ ਕਰਨੀ ਹੈ ਤੇ ਪਰ ਕੱਦ ਕਾਠ ਤੇ ਪਿੱਠ ਪੁੜੇ ਵਾਲੀ ਬਹੁਤ ਬਾ ਕਮਾਲ ਆ। ਬੰਦ ਹੋਈ। ਹਾਂ ਵੀ ਸੱਜਣੋ, ਜਿਸ ਵੀ ਕਿਸੇ ਮੇਰੀ ਵੀਰ ਨੂੰ ਇਹ ਝੋਟੀ ਪਸੰਦ ਆ ਤਾਂ ਮੁੱਲ ਆ ਇਸ ਝੋਟੀ ਦਾ ਦੋਸਤੋ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਤੇ ਇਹਦੇ ਵਿੱਚੋਂ ਤੁਹਾਡਾ ਮਾਣ ਤਾਣ ਹੋ ਜਾਊਗਾ। ਇੱਕ ਲੱਖ ਸੱਤਰ ਹਜ਼ਾਰ ਮੁੱਲ ਆ, ਮਾਣ ਤਾਣ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਤੇ ਇਸ ਤੋਂ ਇਲਾਵਾ ਦੋਸਤੋ ਇੱਕ ਨਾ ਜਰਸੀ ਗੱਬਣ ਵਹਿੜ ਆ, ਉਹ ਤੁਹਾਨੂੰ ਦਿਖਾਉਣੇ ਆ, ਉਹਦੀ ਡਿਟੇਲ ਵੀ ਆਪਾਂ ਦੱਸਦੇ ਆ। ਇੱਕ ਦੋਸਤੋ ਆ ਤੀਜਾ ਸੂਆ ਜਰਸੀ ਗਾਂ ਹੈ, ਇਹ ਦੁੱਧੋਂ ਡਰਾਈ ਆ ਤੇ ਤਿੰਨ ਮਹੀਨਿਆਂ ਦੀ ਚੈੱਕ ਪਾਸ ਆ ਗੱਬਣ, ਚਾਰਾਂ ਦੀ ਚਾਰ ਮਹੀਨਿਆਂ ਦੀ ਗੱਬਣ ਚੈੱਕ ਪਾਸ ਆ। ਤੇ ਜਿਸ ਵੀ ਕਿਸੇ ਮੇਰੇ ਵੀਰ ਨੂੰ ਇਹ ਵਹਿੜ ਪਸੰਦ ਹੋਈ ਤਾਂ ਦੋਸਤੋ ਇਹ ਵੀ ਬਾਈ ਜੀ ਹਰਾਂ ਕੋਲੇ ਵਿਕਾਊ ਆ। ਥਣ ਹਵਾਨਾ ਤੁਹਾਨੂੰ ਇਹਦਾ ਵੀ ਦਿਖਾ ਦਿੰਨੇ ਆ। ਡਰਾਈ ਆ, ਦੁੱਧੋਂ ਛੱਡੀ ਵੀ ਆ, ਦੇਖ ਸਕਦੇ ਹੋ ਤੁਸੀਂ। ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਇਹਦੀ ਵੀ ਕਰਾ ਦਿੰਨੇ ਆ। ਛੋਟਾ ਜਿਹਾ ਛਾਂਗਾ ਪਰ ਚੱਲਦਾ ਨਹੀਂ ਦੋਸਤੋ, ਦੇਖ ਸਕਦੇ ਹੋ ਤੁਸੀਂ। ਲਓ ਵੀ ਮਿੱਤਰੋ, ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ, ਦਰਮਿਆਨੇ ਕੱਦ ਕਾਠ ਵਾਲੀ ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਨੇ ਆ। ਇਹ ਦੋਨੇ ਜਾਨਵਰ ਵਿਕਾਊ ਆ। ਚਾਰ ਮਹੀਨਿਆਂ ਦੀ ਚੈੱਕ ਪਾਸ ਆ ਗੱਬਣ। ਮੁੱਲ ਦੋਸਤੋ ਇਹਦਾ ਬਾਈ ਹਜ਼ਾਰ ਹੋਊਗਾ। ਜਿਸ ਕਿਸੇ ਵੀਰ ਨੂੰ ਇਹ ਵਹਿੜ ਪਸੰਦ ਆ ਤਾਂ ਤੀਜਾ ਸੂਆ ਇਹ ਗੱਬਣ ਤੇ ਦੁੱਧੋਂ ਛੱਡੀ ਵੀ ਆ, ਆ ਕੇ ਚੈੱਕ ਪਾਸ ਕਰਕੇ ਇਹ ਵੀ ਤੁਸੀਂ ਲਿਜਾ ਸਕਦੇ ਆ। ਹਾਂਜੀ ਦੋਸਤੋ, ਦੋਨਾਂ ਪਸ਼ੂਆਂ ਦੇ ਵਿੱਚੋਂ ਕੋਈ ਵੀ ਪਸ਼ੂ ਤੁਹਾਡੇ ਪਸੰਦ ਆਉਂਦਾ ਹੈ ਤਾਂ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ ਹੈ। ਇਸ ਨੰਬਰ ਤੇ ਤੁਸੀਂ ਬਾਈ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਹੋ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਮਿਲਦੇ ਹਾਂ ਜਲਦੀ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ।